ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਅਸੀਂ ਆਰਵ ਦੀ ਕਹਾਣੀ, ਜੋ ਲਗਨ ਤੇ ਲਗਾਤਾਰ ਸ਼ਕਤੀ ਨੂੰ ਦਰਸਾਉਂਦੀ ਹੈ। ਉਹ ਇੱਕ ਹੁਸ਼ਿਆਰ ਅਤੇ ਉਤਸੁਕ ਨੌਜਵਾਨ ਸੀ, ਜੋ ਹਿਮਾਲਿਆ ਦੇ ਨੇੜੇ ਇੱਕ ਪਿੰਡ ਵਿੱਚ ਰਹਿੰਦਾ ਸੀ। ਪਰ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਸੀ ਕਿ ਉਹ ਹਰ ਕੰਮ ਨੂੰ ਅਧੂਰਾ ਛੱਡ ਦਿੰਦਾ ਸੀ। ਭਾਵੇਂ ਉਹ ਬੰਸਰੀ ਵਜਾਉਣੀ ਹੋਵੇ ਜਾਂ ਖੇਤ ਵਾਲੇ ਕੰਮ, ਹਲ ਵਾਹੁਣਾ ਹੋਵੇ, ਮਾਮੂਲੀ ਮੁਸ਼ਕਲ ਆਉਂਦਿਆਂ ਹੀ ਉਹ ਹਾਰ ਮੰਨ ਲੈਂਦਾ ਸੀ। ਜਦੋਂ ਰਾਜੇ ਵੱਲੋਂ ਇੱਕ ਵੱਡੀ ਪ੍ਰਤੀਯੋਗਿਤਾ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਜੇਤੂ ਨੂੰ ਗੁਰੂਕੁਲ ਵਿੱਚ ਪੜ੍ਹਨ ਦਾ ਮੌਕਾ ਮਿਲਣਾ ਸੀ, ਤਾਂ ਆਰਵ ਦਾ ਸੁਪਨਾ ਸਾਰਿਆਂ ਨੂੰ, ਪਰ ਉਸ ਦੇ ਮਨ ਵਿੱਚ ਅਸਫਲਤਾ ਦਾ ਡਰ ਬੈਠਾ ਹੋਇਆ ਸੀ। ਇਸ ਨਿਰਾਸ਼ਾ ਦੇ ਸਮੇਂ ਇੱਕ ਬਜ਼ੁਰਗ ਸਾਧੂ ਪਿੰਡ ਆਏ। ਸਾਧੂ ਨੇ ਆਰਵ ਦੀ ਪਰੇਸ਼ਾਨੀ ਨੂੰ ਵੇਖਿਆ ਅਤੇ ਉਸ ਨੂੰ ਸਲਾਹ ਦਿੱਤੀ ਕਿ ਸੰਸਾਰ ਦੀ ਹਰ ਕਲਾ ਅਤੇ ਸਫਲਤਾ ਦਾ ਇੱਕੋ ਇੱਕ ਰਾਜ਼ ਹੈ: ਅਭਿਆਸ। ਸਾਧੂ ਨੇ ਆਪਣੀ ਗੱਲ ਨੂੰ ਸਾਬਤ ਕਰਨ ਲਈ ਦੋ ਕਹਾਣੀਆਂ ਸੁਣਾਈਆਂ। ਪਹਿਲੀ ਕਹਾਣੀ ਇੱਕ ਕਿਸਾਨ ਦੀ ਸੀ, ਜੋ ਪਾਣੀ ਲੱਭਣ ਲਈ ਵਾਰ-ਵਾਰ ਥਾਂ ਬਦਲ ਕੇ ਖੂਹ ਪੁੱਟਦਾ ਰਿਹਾ, ਪਰ ਪਾਣੀ ਨਹੀਂ ਲੱਭ ਸਕਿਆ। ਜਦੋਂ ਕਿ ਦੂਜੇ ਕਿਸਾਨ ਨੇ ਧੀਰਜ ਨਾਲ ਇੱਕੋ ਥਾਂ 'ਤੇ ਲਗਾਤਾਰ ਮਿਹਨਤ ਕੀਤੀ ਅਤੇ ਅਖੀਰ ਵਿੱਚ ਠੰਡੇ ਪਾਣੀ ਦੀ ਸਾਫ਼ ਧਾਰਾ ਪ੍ਰਾਪਤ ਕੀਤੀ। ਦੂਜੀ ਕਹਾਣੀ ਵਿੱਚ ਸਾਧੂ ਨੇ ਸਮਝਾਇਆ ਕਿ ਮਹਾਨ ਗਾਇਕ ਤਾਨਸੇਨ ਆਪਣੀ ਜਨਮਜਾਤ ਪ੍ਰਤਿਭਾ ਕਾਰਨ ਨਹੀਂ, ਸਗੋਂ ਆਪਣੇ ਗੁਰੂ ਦੇ ਮਾਰਗਦਰਸ਼ਨ ਹੇਠ ਸਾਲਾਂ ਤੱਕ ਕੀਤੇ ਗਏ ਰੋਜ਼ਾਨਾ ਰੋਜ਼ਾਨਾ ਅਭਿਆਸ ਦੇ ਕਾਰਨ ਮਹਾਨ ਬਣੇ। ਇਹਨਾਂ ਕਹਾਣੀਆਂ ਤੋਂ ਪ੍ਰੇਰਿਤ ਹੋ ਕੇ ਆਰਵ ਦਾ ਜੀਵਨ ਪੂਰੀ ਤਰ੍ਹਾਂ ਬਦਲ ਗਿਆ। ਉਸਨੇ ਤੁਰੰਤ ਹਰ ਕੰਮ ਨੂੰ ਪੂਰਾ ਕਰਨ ਦਾ ਪ੍ਰਣ ਲਿਆ। ਉਹ ਸਵੇਰੇ ਜਲਦੀ ਉੱਠ ਕੇ ਬੰਸਰੀ ਵਜਾਉਣ ਦਾ ਅਭਿਆਸ ਕਰਦਾ। ਭਾਵੇਂ ਸ਼ੁਰੂ ਵਿੱਚ ਗਲਤੀਆਂ ਹੁੰਦੀਆਂ ਸਨ, ਪਰ ਉਸਨੇ ਹਿੰਮਤ ਨਹੀਂ ਹਾਰੀ। ਉਸ ਦੀ ਲਗਾਤਾਰ ਤੇ ਉਸ ਦੀ ਪ੍ਰਤਿਭਾ ਨੂੰ ਨਿਖਾਰਿਆ ਤੇ ਛੇਤੀ ਹੀ ਪਿੰਡ ਵਾਲੇ ਅਤੇ ਲਗਨਸ਼ੀਲ ਲੜਕਾ ਬਣ ਚੁੱਕਾ ਹੈ। ਆਖਰਕਾਰ ਪ੍ਰਤੀਯੋਗਿਤਾ ਦੇ ਦਿਨ ਆਰਵ ਨੇ ਆਪਣੀ ਬੰਸਰੀ ਦੇ ਮਧੁਰ ਸੁਰਾਂ ਨਾਲ ਸਭਾ ਨੂੰ ਮੋਹ ਲਿਆ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਬੰਸਰੀ ਵਾਲੇ ਮੁੰਡੇ ਨੇ ਮਿਹਨਤ ਨਾਲ ਸਾਰਾ ਸੰਸਾਰ ਜਿੱਤ ਲਿਆ।